ਨਾਲ ਲੈ ਕੇ ਮਰ ਜਾਣਾ ਭਾਜੀ। ਆਹੀ ਕਾਬੂ ਨਹੀਂ, ਮਰ ਜਾਣਾ। ਭਾਜੀ, ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆਹ ਦੇਖੋ ਪੁਲਿਸ ਪ੍ਰਸ਼ਾਸਨ, ਆਏ ਪੁੱਟੀ ਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ, ਬੱਚਿਆਂ ਦੇ ਨਾਲ ਆਪਣੇ। ਭਾਜੀ, ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ। ਭਾਜੀ, ਮੈਂ ਚਾਰ ਚਾਰ ਡਿਗਰੀਆਂ ਕੀਤੀਆਂ। ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ। ਆ ਜਾਓ ਅੰਦਰ।
ਯਾਰ, ਅੱਗ ਲਾਏਗਾ ਨਾਲ।
ਅਸੀਂ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਆ ਦੇਖੋ ਕੀ ਕਰਤਾ ਮੇਰਾ ਹਾਲਾਤ। ਆ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ।
ਅਸੀਂ ਕੀ ਕਰੀਏ, ਕਿੱਥੇ ਨੌਕਰੀ ਕਰੀਏ? ਕੋਈ ਦਿੰਦਾ ਨੌਕਰੀ?
ਸਾਨੂੰ ਪੁੱਤ ਭਾਜੀ, ਮੈਂ ਅੱਗ ਲਾ ਕੇ
ਮੇਰਾ ਘਰ ਸਾੜਤਾ ਲੋਕਾਂ ਨੇ, ਮੇਰਾ ਘਰ ਸਾੜਤਾ।
ਉਹਨਾਂ ਨੇ ਮੇਰੇ ਦਾ 2013 ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਮੈਂ 6 ਸਾਲ ਆਪਣਾ ਕੇਸ ਭੁਗਤਿਆ। ਭਾਜੀ, ਮੇਰਾ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ, ਮੇਰਾ ਫਿਊਚਰ ਸਾਰਾ ਖਰਾਬ ਕਰਤਾ। ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ। ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਦਾ ਨਜਾਇਜ਼ ਜਿਹਨੂੰ ਫੜਦੇ ਆ, ਉਹ ਤੇ ਗੋਲੀਆਂ ਪਾ ਦਿੰਦੇ ਆ। ਅੰਦਰ ਮਰ ਭਾਜੀ, ਮੇਰੇ ਦੋ ਬੱਚੇ, ਇੱਕ ਬੇਟੀ ਹੈ ਮੇਰੀ, ਇੱਕ ਭਾਜੀ ਲੜਕਾ ਆ।
ਕਿੰਨੇ ਬੱਚੇ ਆ ਤੇਰੇ? ਕਿੰਨਾ ਪੜ੍ਹਿਆ?
ਭਾਜੀ, ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ। ਭਾਜੀ, ਮੈਂ ਚਾਰ ਚਾਰ ਡਿਗਰੀਆਂ ਕੀਤੀਆਂ। ਮੈਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਕੀਤੇ ਦਾ ਭਾਜੀ, ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ। ਭਾਜੀ, ਆਹ ਬੰਦੇ ਵੀ ਆਏ।
ਉਹ ਨਹੀਂ ਨਾ ਯਕੀਨ।
ਪੁੱਛੋ।
ਪਿੰਦੇ ਨੂੰ ਕਹਿ, ਜਗਤਾਰ ਨੂੰ ਕਹਿ, ਉਹਦੀ ਗੱਡੀ ਕਿਹਨੇ ਤੋੜੀ? ਉਹ ਗੱਡੀ ਦੇ ਸ਼ੀਸ਼ੇ ਪਏ ਨੇ।
ਆ ਪੁਲਿਸ ਪ੍ਰਸ਼ਾਸਨ, ਆ ਦੇਖੋ ਪੁਲਿਸ ਪ੍ਰਸ਼ਾਸਨ ਦਾ ਹਾਲ। ਸਤਨਾਮ ਜਗਤਾਰ ਦੌੜ ਕੇ ਬਾਹਰ ਕੁੱਟ ਕੇ, ਅਸੀਂ ਆਪਣੇ ਬੱਚੇ ਲੈ ਕੇ ਨਾ
ਚਾਰ ਪਰਚੇ ਪਾਏ ਨੇ ਮੇਰੇ ਬੰਦੇ ਤੇ। ਦੱਸੋ, ਮੇਰਾ ਬੰਦਾ ਜੇਲ੍ਹ ਚ ਲੈ ਜਾਣਗੇ ਤੇ ਮੇਰੇ ਬੱਚੇ ਕਿਹਨੇ ਪਾਲਣੇ?
ਖਰਾਬ ਹੋਏਗਾ।
ਹੈਂ? ਕਿਹਨੇ ਪਾਲਣੇ ਮੇਰੇ ਬੱਚੇ?
ਆ ਜਗਤਾਰ।
ਅੰਦਰ ਤੁਸੀਂ ਜਾਓ।
ਹੀਰਾ। ਆ ਭਾਜੀ, ਜਗਤਾਰ, ਹੀਰਾ, ਨਰੇਸ਼।
ਸਟਾਫ ਵਾਲੇ ਸਾਰੇ।
ਆ ਭਾਜੀ, ਸੀਆਈਏ ਸਟਾਫ ਵਾਲੇ ਤੇ ਮੈਨੂੰ ਫੜ ਕੇ ਧੱਕਾ ਆ ਮਾਰ ਕੁੱਟ ਕੇ ਤੇ ਸੁੱਟ ਗਏ, ਸੁੱਟ ਗਏ ਮੈਨੂੰ ਮਾਰ ਕੁੱਟ ਕੇ। ਮੇਰੇ ਛੋਟੇ ਛੋਟੇ ਬੱਚੇ ਨਾ, ਉਹਨਾਂ ਦੀ ਗੱਡੀ ਭੰਨੀ।
ਉਹ ਤੇ ਗੱਡੀ ਭੰਨੀ ਆ, ਉਹ ਦੇਖ ਲੈ।
ਉਹਨਾਂ ਦੀ ਗੱਡੀ ਵੀ ਭੰਨੀ ਆਈ, ਉਹਨਾਂ ਕੋਲੋਂ ਦੌੜ ਕੇ ਭੱਜੇ।
ਪਿਛਲੀ ਵਾਰੀ ਇਹਨਾਂ ਨੂੰ ਮੈਂ ਛੱਡਿਆ ਸੀ।
ਉਹਨਾਂ ਨੇ ਮੈਨੂੰ ਮਾਰਿਆ।
ਮੈਂ ਪਿਛਲਾ ਪਰਚਾ ਮੈਂ ਨਾਲ ਚੁੱਕਾ।
ਉਹਨਾਂ ਨੇ ਮੇਰੇ ਦਾ 2013 ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਜੇ ਭਾਜੀ ਉਹਦੇ ਵਿੱਚੋਂ ਰਿਕਵਰੀ ਤੁਸੀਂ ਜੱਜ ਸਾਹਿਬ ਦੇ ਕੋਲੋਂ ਕਿਤੋਂ ਵੀ ਇਨਵੈਸਟੀਗੇਸ਼ਨ ਕਰਵਾ ਸਕਦੇ ਹੋ। ਮੇਰਾ ਜਿਹੜਾ ਪਹਿਲਾ ਕੇਸ ਸੀ ਆਰ ਪਾਰ ਦਾ, ਜਨਰਲ ਸਮਗਲਰ ਦਾ, ਉਦੋਂ ਭਾਜੀ ਮੈਂ ਬੀਐਡ ਕਰਦਾ ਰਿਹਾ। ਭਾਜੀ, ਮੇਰੇ ਤੇ ਕੋਈ ਚੀਜ਼ ਨਹੀਂ ਫੜੀ, ਕੋਈ ਕੁਛ ਨਹੀਂ। ਮੈਂ ਜੰਮੂ ਬੀਐਡ ਕਰਦਾ ਸੀ, ਮੈਂ ਘਰ ਆਇਆ, ਪੁਲਿਸ ਨੇ ਮੇਰੇ ਤੇ ਆਰ ਪਾਰ ਦਾ ਪਰਚਾ ਭਰਤਾ ਜਨਰਲ ਸਮਗਲਰ ਦਾ। ਭਾਜੀ, ਮੈਂ 6 ਸਾਲ, 6 ਸਾਲ ਭਾਜੀ ਮੈਂ ਆਪਣਾ ਕੇਸ ਭੁਗਤਾ। 6 ਸਾਲ ਭਾਜੀ ਮੈਂ।
ਅੰਦਰ ਹਾਲ ਵੇ
ਭਾਜੀ, ਮੈਂ 6 ਸਾਲ ਆਪਣਾ ਕੇਸ ਭੁਗਤਿਆ।
ਚੱਲ ਅੰਦਰ।
ਭਾਜੀ, ਮੈਂ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ। ਮੇਰਾ ਫਿਊਚਰ ਸਾਰਾ ਖਰਾਬ ਕਰਤਾ। ਮੈਂ ਡਰੱਗ ਐਡਿਕਟ ਬਣ ਗਿਆ। ਕਿਸੇ ਟਾਈਮ ਤੇ ਮੈਂ ਬੋਡੀ ਬਿਲਡਰ ਸੀ, ਇਹ ਪੁੱਦੇ ਹੁਣਾਂ ਦੇ ਕਾਰਨ ਮੈਂ ਡਰੱਗ ਐਡਿਕਟ ਬਣ ਗਿਆ। ਇਹ ਪੋਲੀਟੀਕਲ
ਮੈਨੂੰ ਦੱਸੋ, ਮੇਰੇ ਬੰਦੇ ਨੂੰ ਚਾਰ ਕੇਸ ਪਾ ਤੇ।
ਡਿਫੈਂਸ ਦੇ ਕੁਝ ਬੰਦੇ।
NDPS ਦੇ।
ਕੀ ਨਾਂ ਕੀ ਹੈ ਤੁਹਾਡਾ?
ਬੰਦਾ ਅੰਦਰ ਮੇਰਾ ਨਾਂ ਬੰਦਨਾ।
ਨਾਂ ਕੀ ਹੈ ਤੁਹਾਡਾ?
ਮੈਂ BA GNM ਕੀਤੀ ਦੀ ਹੈ ਤੇ ਇਹਨਾਂ ਨੇ ਨਜਾਇਜ਼ ਹਰ ਵਾਰੀ ਪਰਚੇ ਪਾਉਂਦੇ। ਸਾਲ ਮੇਰਾ ਬੰਦਾ ਅੰਦਰ ਰਹਿ ਕੇ ਆਇਆ। ਮੈਂ ਬੱਚੇ ਕਿੱਥੋਂ ਪਾਲਾਂ, ਮੈਨੂੰ ਇਹ ਦੱਸੋ।
ਹਾਲਾਤ ਇਹ ਦੇਖੋ, ਪੁਲਿਸ ਦੇ ਹਾਲਾਤ।
ਮੈਨੂੰ ਦੱਸੋ, ਇਹ ਦੁਕਾਨ ਤੇ ਪੁੱਛੋ ਜਾ ਕੇ, ਸਾਡਾ ਉਧਾਰ ਕਿੰਨਾ ਦੇਣ ਵਾਲਾ, 16,000 ਉਧਾਰ ਦੇਣ ਵਾਲਾ। ਸਕੂਲ 'ਚ ਪੁੱਛੋ, ਬੱਚਿਆਂ ਦਾ 32,000 ਰੁਪਇਆ ਦੇਣ ਵਾਲਾ। 32,000। ਜੇ ਅਸੀਂ ਚਿੱਟੇ ਦੇ ਕੰਮ ਕਰਦੇ ਹੋਈਏ, ਸਾਡਾ ਇੰਨਾ ਉਧਾਰ ਕਿਉਂ ਚੜ੍ਹੇ?
ਜੇਲ੍ਹਾਂ ਨਹੀਂ ਕੱਟਣੀਆਂ।
ਮੇਰਾ ਬੰਦਾ ਡਰੱਗ ਐਡਿਕਟ ਆ, ਬੰਡਲ ਵੀ ਉਧਾਰਾ ਲੈ ਕੇ ਆਂਦਾ ਦੁਕਾਨ ਤੋਂ।
ਭਗਵੰਤ ਮਾਨ ਨੇ, ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ। NDPS ਵਾਲਿਆਂ ਨੂੰ, ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਨਾਲ ਨਜਾਇਜ਼ ਜਿਹਨੂੰ ਫੜਦੇ ਆ, ਉੱਤੇ ਗੋਲੀਆਂ ਪਾ ਦਿੰਦੇ ਆ। 4-4 ਸਾਲ ਹੀ ਜੇਲ੍ਹਾਂ 'ਚ, ਮਗਰੋਂ ਬੱਚੇ ਧੱਕੇ ਖਾਂਦੇ ਮਰ ਜਾਂਦੇ। ਇਹਦੇ ਨਾਲੋਂ ਚੰਗਾ ਅਸੀਂ ਆਪਣੇ ਬੱਚੇ ਨੂੰ, ਉਹ ਦੇਖੋ।
ਆ ਗਿਆ SHO, SHO।
ਆਹ ਲੱਗੀ ਅੱਗ, ਅਸੀਂ ਅੰਦਰ ਵਿਸਫੋਟ ਕਰਕੇ।
ਟਰੱਕ ਆ ਜਾਓ, ਮੇਰਾ ਘਰ ਦੇਖੋ ਤੁਸੀਂ। ਮੇਰਾ ਘਰ ਮਹਿਲ ਦੇਖ ਲਓ ਤੁਸੀਂ, ਆ ਜਾਓ। ਜਿੱਥੇ ਲਾਈਟਾਂ ਵੀ ਹੈ ਨਹੀਂ। ਆ ਜਾਓ।
ਥੋੜਾ ਵੇਖਾਂ ਕਿੱਦਾਂ?
ਅੰਦਰ ਆਓ ਤੁਸੀਂ, ਅੰਦਰ ਆ ਜਾਓ।
ਅੰਦਰ ਹਨੇਰਾ ਹੀ ਬੜਾ।
ਅੰਦਰ ਆ ਜਾਓ, ਆ ਜਾਓ।
ਬੱਤੀਆਂ ਸੜ ਗਈਆਂ।
ਬੱਤੀਆਂ ਨਹੀਂ ਕਰਨੀਆਂ, ਆ ਜਾਓ।
ਉੱਤੇ ਆ ਜਾਓ ਭਾਈ, ਤੁਸੀਂ ਮਿੰਟੋ ਮਿੰਟ ਅੰਦਰ ਆ ਜਾਓ, ਆ ਜਾਓ ਅੰਦਰ।
ਯਾਰ, ਹੱਥ ਨੂੰ ਅੱਗ ਲਾਏਗਾ ਨਾਲ।
ਅਸੀਂ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਭਾਜੀ, ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆਹ ਦੇਖੋ ਪੁਲਿਸ ਪ੍ਰਸ਼ਾਸਨ, ਆਏ ਡਿਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ ਬੱਚਿਆਂ ਦੇ ਨਾਲ ਆਪਣੇ ਝਲੂਸੇ ਜਲਾ। ਦੇਖੋ, ਅੱਗ ਲਾਤੀ ਪੁਲਿਸ ਪ੍ਰਸ਼ਾਸਨ ਨੇ। ਕਿੱਥੇ ਗਿਆ ਧੰਦਾ ਹੁਣ? ਕਿੱਥੇ ਗਏ ਦੂਜੇ ਤੀਜੇ ਪੁਲਿਸ ਪ੍ਰਸ਼ਾਸਨ? ਆਹ ਦੇਖੋ ਕੀ ਕਰਤਾ ਮੇਰਾ ਹਾਲਾਤ। ਆਹ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ।
ਯਾਰ, ਤੂੰ ਅੱਗ ਥੋੜੀ ਜਿਹੀ ਬੁਝਾਉਂਦਾ ਤੇ ਅਸੀਂ ਅੰਦਰੋਂ ਵੇਖਦੇ, ਤੂੰ ਹੁਣ ਤੇ ਅੱਗ ਬਹੁਤ।
ਆ ਭਾਜੀ, ਅੰਦਰ ਵਿਸਫੋਟ ਕਰਕੇ।
ਇਹ ਕੀ ਹੈ, ਤੇਰੇ ਖੂਨ ਕਿਉਂ ਨਿਕਲਿਆ?
ਆ ਭਾਜੀ, ਸਾਰਾ ਆਹ ਪੁਲਿਸ ਪ੍ਰਸ਼ਾਸਨ ਸਤਨਾਮ ਨੇ ਭਾਜੀ ਮੈਨੂੰ ਫੜਿਆ, ਖੋਨਾ ਕੌਣ ਕਰਕੇ ਰੱਖਦਾ ਭਾਜੀ, ਮਾਰਤਾ ਕਹਿੰਦਾ ਭਾਜੀ, ਮਾਰਤਾ ਭਾਜੀ ਮੈਨੂੰ ਪੁਲਿਸ ਪ੍ਰਸ਼ਾਸਨ।
ਮੇਰੇ ਬੰਦੇ ਦੇ ਕੇਸ ਪੈ ਗਏ। ਅਸੀਂ ਕੀ ਕਰੀਏ? ਕਿੱਥੇ ਨੌਕਰੀ ਕਰੀਏ? ਕੋਈ ਦਿੰਦਾ ਨੌਕਰੀ? ਕੋਈ ਦਿੰਦਾ ਨੌਕਰੀ? ਮੈਨੂੰ ਦੱਸੋ।
ਆਟੋ ਚਲਾਓ ਆਪਣਾ ਤੁਸੀਂ।
ਹੈਂ? ਆਟੋ ਦੀ ਬੈਟਰੀ ਹੈ ਨਾ ਜਿਹੜੀ।
ਭਾਜੀ, ਤੁਹਾਡਾ ਡਿਫੈਂਸ ਰੋਕੇ ਰੈਂਕ ਕੀ ਹੈ?
ਮੈਂ ਦੱਸ ਦਿੰਦਾ, ਤੂੰ ਆਪਣੀ ਸਟੇਟਮੈਂਟ ਦੇ ਤੇ ਆਪਾਂ ਉਹਦਾ ਖਿਲਾਫ ਪਰਚਾ ਦੇ ਦੇ।
ਮੈਨੂੰ ਇੱਕ ਗੱਲ ਦੱਸੋ।
ਮੈਨੂੰ ਭਾਜੀ।
ਨਹੀਂ, ਨਹੀਂ, ਬਣਾਓ ਤੁਸੀਂ ਏਦਾਂ ਹੀ। ਮੇਰੇ ਆਟੋ ਨਾ ਜਿਹੜਾ, ਇਹਦੀ ਬੈਟਰੀ ਖਰਾਬ।
ਭਾਜੀ, ਇਹ ਮੇਰਾ ਆਟੋ ਆਦੀ ਮੋਟਰ ਖਰਾਬ ਹੈ, ਮੇਰੇ ਕੋਲ ਪੈਸੇ ਨਹੀਂ ਜੁੜੇ।
ਸਾਡੇ ਕੋਲ ਬੈਟਰੀ
ਕਿੰਨੇ ਪੈਸੇ ਲੱਗਦੇ?
ਮੇਰੇ ਕੋਲ 2500 ਨਹੀਂ ਜੁੜਿਆ। ਉਹ ਦੁਕਾਨ ਤੇ ਮੇਰਾ 20,000 ਦਾ ਮੇਰਾ ਪਿਓ ਬੈਂਕ 'ਚ ਲੱਗਿਆ, 26 ਸਾਲ ਨੌਕਰੀ ਕੀਤੀ ਸਰਕਾਰੀ ਬੈਂਕ 'ਚ।
20,000 ਦਾ ਦੇਣ ਵਾਲਾ। ਮਰ ਗਿਆ ਜੀ,
ਧੱਕੇ ਨਾਲ ਕੇਸ ਪਾਇਆ।
ਚੱਲ ਬਹਿ ਕੇ ਕਰ ਲੈ ਗੱਲ, ਸਾਹਿਬ ਆ ਗਏ ਆ।
ਧੱਕੇ ਨਾਲ।
ਪਿਓ ਤੁਹਾਨੂੰ ਪਤਾ ਇਹ ਜੇ ਜੀ ਪਿਓ ਦਾ ਮੂੰਹ ਨਹੀਂ ਦੇਖਿਆ।
ਮੇਰਾ ਭਾਜੀ ਮਰ ਗਿਆ, ਮੈਂ ਆਪਣੇ ਪਿਓ ਦਾ ਮੂੰਹ ਨਹੀਂ ਦੇਖਿਆ।
ਨਹੀਂ ਨਹੀਂ, ਸਾਨੂੰ ਯਕੀਨ ਨਹੀਂ ਨਾ ਜੇ।
ਆਹ ਮੇਰਾ ਛੋਟਾ ਜਿਹਾ ਬੱਚਾ, ਇਹਨੂੰ ਪੁੱਛ ਭਾਜੀ, ਮੈਂ ਅੱਗ ਲਾ ਕੇ ਫੜਨਾ
ਨਹੀਂ, ਨਹੀਂ, ਇਹਨੂੰ ਨਹੀਂ। ਓਏ, ਉਹ ਗਲਤ ਨਾ ਕਰ, ਜੇ ਨਿਆਣਿਆਂ ਨੂੰ ਸੁਣਾਈ ਉਹਦੇ।
ਭਾਜੀ।
ਪਾਣੀ
ਨਹੀਂ ਕਹਿੰਦਾ ਕੋਈ ਯਾਰ।
ਇਹਨੂੰ ਆਵਾਜ਼ ਮਾਰੀ।
ਉਹ ਨਹੀਂ ਪਾਉਂਦੇ, ਨਹੀਂ ਪਾਉਂਦੇ ਯਾਰ।
ਅੱਜ ਮੰਨਣਾ ਇੱਥੇ ਪਿੰਡਾ ਹੀ ਜਗਤਾਰ। ਇਹਨਾਂ ਨੇ ਸਾਨੂੰ ਕੀ ਕਰ ਛੱਡਿਆ, ਮੇਰਾ ਘਰ ਸਾੜਤਾ ਲੋਕਾਂ ਮੇਰਾ। ਆ ਮੇਰਾ ਘਰ ਸਾੜਤਾ। ਉਹ ਪਿੱਟੇ ਜਗਤਾਰ, ਉਹ ਸਤਨਾਮ, ਉਹ ਤੇਰਾ ਕੱਖ ਨਾ ਰਹੇ।
ਸਾਰੇ ਨਾਲ ਆ ਯਾਰ ਤੇਰੇ, ਸਾਰੇ ਨਾਲ ਆ ਤੇਰੇ ਪਾਣੀ।
ਮੇਰਾ ਘਰ ਸਾੜਤਾ। ਮੇਰਾ ਘਰ ਸਾੜਤਾ। ਮੇਰਾ ਘਰ ਬਣਾ ਮੇਰਾ ਘਰ।